ਸਰਬਸੰਮਤੀ ਨਾਲ ਸਾਰੇ ਡੈਲੀਗੇਟਾਂ ਨੇ ਚੋਣ ਕੀਤੀ ਅੱਜ।
ਜੀ।
ਅੰਦਰ ਤਕਰੀਬਨ ਪੰਜ ਸੌ ਤੋਂ ਵੱਧ ਡੈਲੀਗੇਟ ਮੌਜੂਦ ਸੀ।
ਜੀ।
ਸਤਾਈ ਲੱਖ ਤੋਂ ਉੱਪਰ ਭਰਤੀ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਹੈ। ਪੰਜਾਬ ਦੇ ਵਿੱਚ ਅੱਜ ਬੱਚਾ ਬੱਚਾ ਇਹ ਚਾਹੁੰਦਾ ਹੈ ਕਿ ਇਸ ਔਖੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਅਤੇ ਪੰਥ ਦੀ, ਪੰਜਾਬ ਦੀ ਅਗਵਾਈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਜਾਵੇ।
ਤੁਹਾਡੇ ਆਪਣੇ ਪੁਰਾਣੇ ਸਾਥੀ ਕਹਿ ਰਹੇ ਨੇ ਕਿ ਸਤਾਈ ਲੱਖ ਦੀ ਗੱਲ ਤੁਸੀਂ ਕਰ ਰਹੇ ਹੋ, ਸਤਾਈ ਹਜ਼ਾਰ ਬੰਦਿਆਂ ਦੇ ਨਾਮ ਜਿਹੜੇ ਆ ਉਹ ਜਨਤਕ ਕੀਤੇ ਜਾਣ, ਭਾਵੇਂ ਉਹ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾ ਦੇਣ।
ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ, ਉਹ ਆਪਦੀ ਚਿੰਤਾ ਕਰ ਲੈਣ, ਸਾਡੀ ਕਿਉਂ ਇੰਨੀ ਫਿਕਰ ਕਰਦੇ ਹੋ?
ਪੰਜਾਬ
ਸਾਰਿਆਂ ਦਾ ਟਾਰਗੇਟ ਅਕਾਲੀ ਦਲ, ਸਾਰਿਆਂ ਦਾ ਟਾਰਗੇਟ ਸੁਖਬੀਰ ਸਿੰਘ ਬਾਦਲ। ਗੱਲ ਦੀ ਉਹ ਆਪਦੀ ਆਪਦੀ ਪਾਰਟੀ ਦੀ ਚਿੰਤਾ ਕਰ ਲੈਣ ਤਾਂ ਸ਼ਾਇਦ ਦੋ ਪੈਸੇ ਆਪਦੀ ਪਾਰਟੀ ਦੇ ਹਾਲਾਤ ਸੁਧਾਰ ਸਕਣ। ਦੋ ਸਾਲਾਂ ਨੂੰ ਪੰਜਾਬ ਦੇ ਲੋਕਾਂ ਨੇ ਇੱਕ ਨਵੀਂ ਚੋਣ ਕਰਨੀ ਹੈ, ਉਸ ਵੇਲੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਗੇ। ਡੈਮੋਕ੍ਰੇਸੀ ਹੈ। ਹੁਣ ਜਿਹੜੇ ਸਾਡੇ ਤੇ ਕਿੰਤੂ ਪਰੰਤੂ ਕਰਦੇ ਉਹ ਵੀ ਲੋਕਾਂ 'ਚ ਜਾਣਗੇ, ਅਸੀਂ ਵੀ ਲੋਕਾਂ 'ਚ ਜਾਵਾਂਗੇ। ਸੋ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਲਾਂਭੂ ਲਾਉਣ ਦਾ ਕੋਈ ਕਸਰ ਨਹੀਂ ਛੱਡ ਰਹੀਆਂ ਇਹ ਸ਼ਕਤੀਆਂ। ਸ਼੍ਰੋਮਣੀ ਅਕਾਲੀ ਦਲ ਅੱਜ ਅੰਦਰ ਬਾਦਲ ਸਾਹਿਬ ਨੇ ਵੀ ਇਸ ਗੱਲ ਦਾ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ ਕਿ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਵਾਸਤੇ ਜੋ ਕੁਰਬਾਨੀ ਦੇਣੀ ਪਈ ਅਸੀਂ ਦੇਵਾਂਗੇ।
ਜਿਹੜਾ ਫਕਰੇ ਕੌਮ ਦੀ ਗੱਲ ਕੀਤੀ ਗਈ, ਹੁਣ ਦੁਬਾਰਾ ਤੋਂ ਅੱਜ ਫਿਰ ਤਰਜੀਹ ਰੱਖੀ ਗਈ ਹੈ ਕਿ ਉਹਨੂੰ ਦੁਬਾਰਾ ਵਾਪਸ ਕੀਤਾ ਜਾਵੇ।
ਪਰ ਇੱਕ ਬੜੇ ਅਫਸੋਸ ਦੀ ਗੱਲ ਹੋਈ ਆ ਜਿੱਥੇ ਕਿ ਮੈਨੂੰ ਇੱਕ ਦੋ ਤਿੰਨ ਵਾਰੀ ਮੇਰੇ ਨਾਲ ਹਿੰਦੂਆਂ ਨੇ ਵੀ, ਕਿਉਂਕਿ ਅਸੀਂ ਕਰਤਾਰਪੁਰ ਸ਼ਹਿਰ ਤੋਂ, ਮੈਂ ਸ਼੍ਰੋਮਣੀ ਕਮੇਟੀ ਮੈਂਬਰ ਵੀ ਹਾਂ, ਤੇ ਮੈਨੂੰ ਉੱਥੇ ਦੋ ਚਾਰ ਵਾਰੀ ਉਹਨਾਂ ਨੇ ਸੱਦ ਕੇ ਪੁੱਛਿਆ ਕਿ ਇਹ ਜਿਹੜਾ ਜ਼ੁਲਮ ਕੀਤਾ ਇਹ ਬਹੁਤ ਮਾੜਾ ਕੀਤਾ।
ਹੂੰ ਲੱਗਦਾ ਜਥੇਦਾਰਾਂ ਕੋਲ ਗਲਤੀ ਹੋਈ ਫਿਰ ਉਹ ਜਿਹੜੀ ਬੱਕਰੇ।
ਬੜੀ ਇੱਕ ਵੱਡੀ ਨਹੀਂ ਘੋਰ ਬੜੀ ਅਪਗਿਆ ਹੋਈ ਆ, ਘੋਰ ਅਪਗਿਆ ਹੋਈ ਆ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਤੋਂ ਬਾਅਦ ਕੀ ਕਹਿਣਾ ਚਾਹੋਗੇ ਸਰ? ਅੱਜ ਫਿਰ ਦੁਬਾਰਾ ਤੋਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪ੍ਰਧਾਨ ਬਣੇ ਨੇ, ਕੀ ਕਹਿਣਾ ਚਾਹੋਗੇ ਸਰ?
ਉਹ ਸਰਬਸੰਮਤੀ ਨਾਲ ਸਾਰੇ ਡੈਲੀਗੇਟਾਂ ਨੇ ਚੋਣ ਕੀਤੀ ਅੱਜ।
ਜੀ।
ਅੰਦਰ ਤਕਰੀਬਨ ਪੰਜ ਸੌ ਤੋਂ ਵੱਧ ਡੈਲੀਗੇਟ ਮੌਜੂਦ ਸੀ।
ਜੀ।
ਸਤਾਈ ਲੱਖ ਤੋਂ ਉੱਪਰ ਭਰਤੀ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਹੈ। ਸੋ ਉਹਨਾਂ ਨੇ ਉਹ ਸਤਾਈ ਲੱਖ ਅਕਾਲੀ ਦਲ ਦੇ ਮੈਂਬਰ ਦੀ ਭਾਵਨਾ ਦੀ ਤਰਜਮਾਨੀ ਸੀ, ਕਿਉਂਕਿ ਪੰਜਾਬ ਦੇ ਵਿੱਚ ਅੱਜ ਬੱਚਾ ਬੱਚਾ ਇਹ ਚਾਹੁੰਦਾ ਹੈ ਕਿ ਇਸ ਔਖੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਅਤੇ ਪੰਥ ਦੀ, ਪੰਜਾਬ ਦੀ ਅਗਵਾਈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਜਾਵੇ।
ਜੀ। ਜੀ ਲੇਕਿਨ ਤੁਹਾਡੇ ਆਪਣੇ ਪੁਰਾਣੇ ਸਾਥੀ ਕਹਿ ਰਹੇ ਨੇ ਕਿ ਸਤਾਈ ਲੱਖ ਦੀ ਗੱਲ ਤੁਸੀਂ ਕਰ ਰਹੇ ਹੋ, ਸਤਾਈ ਹਜ਼ਾਰ ਬੰਦਿਆਂ ਦੇ ਨਾਮ ਜਿਹੜੇ ਆ ਉਹ ਜਨਤਕ ਕੀਤੇ ਜਾਣ, ਭਾਵੇਂ ਉਹ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾ ਦੇਣ।
ਸਭ ਕੁਝ ਇਲੈਕਸ਼ਨ ਕਮਿਸ਼ਨ ਦੇ ਕਨਸਟੀਟਿਊਸ਼ਨ ਦੇ ਨੋਰਮਸ ਮੁਤਾਬਕ ਹੋਇਆ।
ਜੀ।
ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ, ਉਹ ਆਪਦੀ ਚਿੰਤਾ ਕਰ ਲੈਣ, ਸਾਡੀ ਕਿਉਂ ਇੰਨੀ ਫਿਕਰ ਕਰਦੇ ਹੋ?
ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਹੈ ਕਿ ਅਕਾਲੀ ਦਲ ਜਿਸ ਤਰ੍ਹਾਂ ਬੈਕਫੁੱਟ ਤੇ ਨਜ਼ਰ ਆ ਰਿਹਾ ਸੀਗਾ, ਲਗਾਤਾਰ ਹੀ ਉਹਨਾਂ ਤੇ ਸਾਰੇ ਅਗਰੈਸਿਵ ਨਜ਼ਰ ਆ ਰਹੇ ਸਨ, ਚਾਹੇ ਉਹ ਭਗਵੰਤ ਸਿੰਘ ਮਾਨ ਹੋਣ, ਚਾਹੇ ਉਹ ਕਾਂਗਰਸ ਹੋਵੇ, ਹੁਣ ਲੱਗਦਾ ਕਿ ਉਹ ਦੁਬਾਰਾ ਤੋਂ ਲੀਹ ਤੇ ਆਉਂਦੀ ਹੋਈ ਨਜ਼ਰ ਆਏਗੀ ਅਕਾਲੀ ਦਲ?
ਨਹੀਂ, ਮੈਨੂੰ ਇੱਕ ਗੱਲ ਦੱਸੋ ਜੀ, ਜੇ ਅਕਾਲੀ ਦਲ ਇੰਨਾ ਕਮਜ਼ੋਰ ਹੋਵੇ ਤੇ ਫਿਰ ਆਪਦੀ ਟਾਈਮ ਤੇ ਐਨਰਜੀ ਤੇ ਰਿਸੋਰਸਿਸ ਇਹ ਸਾਰੇ ਅਕਾਲੀ ਦਲ ਤੇ ਵੇਸਟ ਕਿਉਂ ਕਰਨ?
ਸਾਰਿਆਂ ਦਾ ਟਾਰਗੇਟ ਅਕਾਲੀ ਦਲ, ਸਾਰਿਆਂ ਦਾ ਟਾਰਗੇਟ ਸੁਖਬੀਰ ਸਿੰਘ ਬਾਦਲ।
ਹੂੰ
ਸੋ ਇਸ ਗੱਲ ਦੀ ਉਹ ਆਪਦੀ ਆਪਦੀ ਪਾਰਟੀ ਦੀ ਚਿੰਤਾ ਕਰ ਲੈਣ ਤਾਂ ਸ਼ਾਇਦ ਦੋ ਪੈਸੇ ਆਪਦੀ ਪਾਰਟੀ ਦੇ ਹਾਲਾਤ ਸੁਧਾਰ ਸਕਣ।
ਹੂੰ
ਦੋ ਸਾਲਾਂ ਨੂੰ ਪੰਜਾਬ ਦੇ ਲੋਕਾਂ ਨੇ ਇੱਕ ਨਵੀਂ ਚੋਣ ਕਰਨੀ ਹੈ, ਉਸ ਵੇਲੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਗੇ। ਇਹ ਡੈਮੋਕ੍ਰੇਸੀ ਹੈ।
ਹੂੰ
ਹੁਣ ਜਿਹੜੇ ਸਾਡੇ ਤੇ ਕਿੰਤੂ ਪਰੰਤੂ ਕਰਦੇ ਉਹ ਵੀ ਲੋਕਾਂ 'ਚ ਜਾਣਗੇ, ਅਸੀਂ ਵੀ ਲੋਕਾਂ 'ਚ ਜਾਵਾਂਗੇ।
ਹੂੰ
ਅੱਜ ਹਾਲਾਤ ਤੁਸੀਂ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਮੌਜੂਦਾ ਹਾਲਾਤਾਂ ਦੀ, ਪਿਛਲੇ ਛੇ ਮਹੀਨਿਆਂ 'ਚ ਸਤਾਰਾਂ ਗ੍ਰਨੇਡ ਅਟੈਕ ਹੋ ਗਏ ਆ।
ਜੀ ਜੀ ਜੀ
ਪੁਲਿਸ ਥਾਣਿਆਂ ਤੇ ਗ੍ਰਨੇਡ ਸਿੱਟੇ ਗਏ, ਪੁਲਿਸ ਹੈੱਡਕੁਆਟਰ ਤੇ ਰਾਕਟ ਲਾਂਚਰ ਨਾਲ ਹਮਲੇ ਹੋਏ, ਧਾਰਮਿਕ ਸਥਾਨਾਂ ਤੇ ਗ੍ਰਨੇਡ ਅਟੈਕ ਹੋਏ ਆ।
ਹੂੰ ਹੂੰ ਹੂੰ
ਪਰਸੋਂ ਚੌਥੇ ਉਹ ਕਾਲੀਆ ਸਾਹਿਬ ਦੇ ਘਰੇ ਗ੍ਰਨੇਡ ਅਟੈਕ ਹੋ ਗਿਆ। ਸੋ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਲਾਂਭੂ ਲਾਉਣ ਦਾ ਕੋਈ ਕਸਰ ਨਹੀਂ ਛੱਡ ਰਹੀਆਂ ਇਹ ਸ਼ਕਤੀਆਂ।
ਹੂੰ
ਸ਼੍ਰੋਮਣੀ ਅਕਾਲੀ ਦਲ ਅੱਜ ਅੰਦਰ ਬਾਦਲ ਸਾਹਿਬ ਨੇ ਵੀ ਇਸ ਗੱਲ ਦਾ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ ਕਿ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਵਾਸਤੇ ਜੋ ਕੁਰਬਾਨੀ ਦੇਣੀ ਪਈ ਅਸੀਂ ਦੇਵਾਂਗੇ।
ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਲਗਾਤਾਰ ਹੀ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜੋ ਵੀ ਕੁਰਬਾਨੀ ਦੇਣ ਦੀ ਜ਼ਰੂਰਤ ਪਈ ਉਹ ਕੁਰਬਾਨੀ ਜ਼ਰੂਰ ਦਿੱਤੀ ਜਾਵੇਗੀ। ਲੇਕਿਨ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਜਦੋਂ ਸੁਖਬੀਰ ਸਿੰਘ ਬਾਦਲ ਸ਼੍ਰੀ ਹਰਗੋਬਿੰਦ ਸਾਹਿਬ ਦੀ ਫਸੀਲ ਤੋਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਫੈਸਲਾ ਸੁਣਾਇਆ ਗਿਆ, ਉਸ ਵੇਲੇ ਸਾਰੀਆਂ ਜਿਹੜੀਆਂ ਗਲਤੀਆਂ ਸੀ ਉਹ ਜੋ ਭੁੱਲਾਂ ਸੀਗੀਆਂ ਉਹ ਆਪਣੇ ਝੋਲੀ ਵਿੱਚ ਪਾਈਆਂ ਗਈਆਂ। ਲੇਕਿਨ ਲਗਾਤਾਰ ਹੀ ਇਹੀ ਚੀਜ਼ ਸਵਾਲ ਉੱਠ ਰਿਹਾ ਕਿ ਕੀ ਹੁਣ ਉਹ ਜਿਹੜੀਆਂ ਗਲਤੀਆਂ ਨੇ ਜਾਂ ਉਹ ਭੁੱਲਾਂ ਨੇ ਕੀ ਉਹ ਕੌਮ ਜਿਹੜੀ ਹੈ ਉਹ ਮਾਫ ਕਰ ਪਾਵੇਗੀ? ਹਾਲਾਂਕਿ ਸਤਾਈ ਲੱਖ ਭਰਤੀ ਦੀ ਗੱਲ ਜਿਹੜੀ ਹੈ ਕੀਤੀ ਜਾ ਰਹੀ ਕਿ ਸਤਾਈ ਲੱਖ ਦੇ ਕਰੀਬ ਜਿਹੜੀ ਹੈ ਭਰਤੀ ਜਿਹੜੀ ਹੈ ਉਹ ਕੀਤੀ ਗਈ ਹੈ। ਇੱਕ ਹੋਰ ਸਿੰਘ ਸਾਹਿਬ ਮੌਜੂਦ ਨੇ। ਸਿੰਘ ਸਾਹਿਬ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਹੁਣ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂ ਦੇਖ ਇੱਧਰ।
ਕੀ ਕਹਿਣਾ ਚਾਹੋਗੇ ਜੀ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਹੁਣ ਇਸ ਪ੍ਰਧਾਨਗੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਫੈਸਲੇ ਕੌਮ ਨੂੰ ਲੋੜ ਸੀ ਕਿ ਅੱਜ ਸਰਦਾਰ ਸੁਖਬੀਰ ਸਿੰਘ ਕੌਮ ਦੀ ਵਾਗਡੋਰ ਸਾਂਭਣ।
ਜੀ ਹੂੰ
ਬੜਾ ਚਿਰ ਅਸੀਂ ਬੇਸਲੇ ਰਹਿ ਗਏ ਹਾਂ ਅਤੇ ਬੜੇ ਪਿੱਛੇ ਚਲੇ ਗਏ ਹਾਂ।
ਹੂੰ
ਅਸਲ ਦੇ ਵਿੱਚ ਜਿਹੜੀ ਪਾਟੋ ਧੜ ਪਾਈ ਗਈ ਆ, ਇਹ ਜਿਹੜੀਆਂ ਉੱਪਰਲੀਆਂ ਸਰਕਾਰਾਂ, ਸੈਂਟਰ ਸਰਕਾਰ ਆ, ਇਹਦੀ ਪਾਪੜ ਧੜ ਪਾਈ ਗਈ ਆ।
ਹੂੰ ਤੁਹਾਨੂੰ ਲੱਗਦਾ, ਕਿਉਂਕਿ ਅੱਗੇ ਮੈਂ ਹੁਣੇ ਵੀ ਤੁਹਾਡੇ ਅਕਾਲੀ ਦਲ ਦੇ ਇੱਕ ਲੀਡਰ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਕਿ ਬੀਜੇਪੀ ਦੇ ਇਸ਼ਾਰੇ ਤੇ ਹੋਇਆ। ਤੁਹਾਨੂੰ ਲੱਗਦਾ ਕਿ ਜਥੇਦਾਰ ਬੀਜੇਪੀ ਦੇ ਇਸ਼ਾਰੇ ਤੇ ਸੀਗੀ ਉਸ ਤਰ੍ਹਾਂ?
ਬਿਲਕੁਲ ਸੌ ਦਾ ਸੌਰੀ ਇੱਕ ਸੌ ਵੀਹ ਪਰਸੈਂਟ, ਦਸ ਪਰਸੈਂਟ ਨਹੀਂ ਵੀਹ ਪਰਸੈਂਟ ਜੋ ਬੋਲੀ ਬੋਲੀ ਗਈ ਹੈ ਨਾ, ਉਹ ਸਾਰੀ ਬੀਜੇਪੀ ਦੀ ਸਹਿ 'ਤੇ ਜੋ ਬੀਜੇਪੀ ਨੇ ਲਿਖ ਕੇ ਦਿੱਤਾ ਉਹ ਬੋਲਿਆ।
ਹੂੰ ਹੂੰ ਲੇਕਿਨ ਜਿਹੜਾ ਫਕਰੇ ਕੌਮ ਦੀ ਗੱਲ ਕੀਤੀ ਗਈ, ਹੁਣ ਦੁਬਾਰਾ ਤੋਂ ਅੱਜ ਫਿਰ ਤਰਜੀਹ ਰੱਖੀ ਗਈ ਹੈ ਕਿ ਉਹਨੂੰ ਦੁਬਾਰਾ ਵਾਪਸ ਕੀਤਾ ਜਾਵੇ। ਕੀ ਅਕਾਲੀ ਦਲ ਕਿਸ ਤਰ੍ਹਾਂ ਦਾ ਰੂਪਰੇਖਾ ਜੀ ਤਿਆਰ ਕਰੇਗੀ? ਜੀ ਜੀ
ਦੇਖੋ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਬਾਦਲ ਸਾਹਿਬ ਨੇ ਅਠਾਰਾਂ ਸਾਲ ਸਤਾਰਾਂ ਸਾਲ ਜੇਲ੍ਹ ਕੱਟੀ ਆ, ਕੋਈ ਸ਼ਰਾਬ ਨਹੀਂ ਵੇਚੀ, ਕੋਈ ਅਫੀਮ ਨਹੀਂ ਵੇਚੀ, ਕੋਈ ਮਾੜਾ ਕੰਮ ਨਹੀਂ ਕੀਤਾ, ਕਿਸੇ ਨਾਲ ਗੱਚ ਕੱਚ ਨਹੀਂ ਮਾਰਿਆ ਕਿਤੇ।
ਹੂੰ ਹੂੰ
ਉਹਨਾਂ ਨੇ ਕੌਮ ਦੀ ਖਾਤਰ ਕੱਟੀ ਆ।
ਹੂੰ
ਆਪਣੀ ਲੜਕੀ ਦਾ ਵਿਆਹ ਹੋਵੇ ਅਤੇ ਉਹ ਜੇਲ੍ਹ 'ਚ ਹੋਣ, ਉਹਨਾਂ ਕਿਹਾ ਮੈਂ ਮਾਫੀ ਮੰਗ ਕੇ ਨਹੀਂ ਆਉਣਾ, ਤੁਸੀਂ ਵਿਆਹ ਕਰ ਦਿਓ।
ਹੂੰ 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 ਹੂੰ
ਉਸ ਤੋਂ ਬਾਅਦ ਜਿੰਨੀ ਡਿਵੈਲਪਮੈਂਟ ਕੀਤੀ ਉਹਨਾਂ ਨੇ ਹਰ ਇੱਕ ਕੌਮ ਦੀ, ਇੱਕ ਦੀ ਨਹੀਂ, ਯਾਨੀ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਉਹਨਾਂ ਨੇ ਦਿੱਤਾ, ਉਹਨਾਂ ਹਿੰਦੂ ਸਿੱਖ ਏਕਤਾ ਜਾਂ ਉਹਨਾਂ ਨੇ ਜਿਹੜੀ ਸਾਰਾ ਸਾਂਝੀ ਬਾਲਤਾ ਦਾ ਦੇਸ਼ ਪਿਆ ਦਿੱਤਾ ਬਾਦਲ ਸਾਹਿਬ ਨੇ, ਉਹ ਦਿੱਤਾ ਅਤੇ ਫੇਰ ਹੀ ਉਹਨਾਂ ਨੂੰ ਖਬਰੇ ਫਕਰੇ ਕੌਮ ਦਿੱਤੀ ਗਈ ਸੀ।
ਹੂੰ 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 ਫਕਰੇ ਕੌਮ। ਹੂੰ
ਪਰ ਇੱਕ ਬੜੇ ਅਫਸੋਸ ਦੀ ਗੱਲ ਹੋਈ ਆ ਜਿੱਥੇ ਕਿ ਮੈਨੂੰ ਇੱਕ ਦੋ ਤਿੰਨ ਵਾਰੀ ਮੇਰੇ ਨਾਲ ਹਿੰਦੂਆਂ ਨੇ ਵੀ, ਕਿਉਂਕਿ ਅਸੀਂ ਕਰਤਾਰਪੁਰ ਸ਼ਹਿਰ ਤੋਂ, ਮੈਂ ਸ਼੍ਰੋਮਣੀ ਕਮੇਟੀ ਮੈਂਬਰ ਵੀ ਹਾਂ, ਤੇ ਮੈਨੂੰ ਉੱਥੇ ਦੋ ਚਾਰ ਵਾਰੀ ਉਹਨਾਂ ਨੇ ਸੱਦ ਕੇ ਪੁੱਛਿਆ ਕਿ ਇਹ ਜਿਹੜਾ ਜ਼ੁਲਮ ਕੀਤਾ ਇਹ ਬਹੁਤ ਮਾੜਾ ਕੀਤਾ।
ਹੂੰ ਲੱਗਦਾ ਜਥੇਦਾਰਾਂ ਕੋਈ ਗਲਤੀ ਹੋਈ ਫਿਰ ਉਹ ਜਿਹੜੀ ਫਕਰੇ?
ਬੜੀ ਇੱਕ ਵੱਡੀ ਨਹੀਂ ਘੋਰ ਬੜੀ ਅਪਗਿਆ ਹੋਈ ਆ, ਘੋਰ ਅਪਗਿਆ ਹੋਈ ਆ।
ਹੂੰ
ਜਿਹੜਾ ਇੱਕ ਬੰਦਾ ਸੰਸਾਰ ਦੇ ਵਿੱਚ ਹੀ ਨਹੀਂ ਰਿਹਾ, ਜਿਸ ਬੰਦੇ ਨੇ ਇੰਨੇ ਕਾਰਜ ਕੀਤੇ ਆ, ਜਿਸ ਬੰਦੇ ਨੇ ਇੰਨੇ ਕੰਮ ਕੀਤੇ ਆ, ਜਿਸ ਬੰਦੇ ਦੀ ਏਡੀ ਕੁਰਬਾਨੀ ਆ, ਉਸ ਬੰਦੇ ਨੂੰ ਫਕਰੇ ਕੌਮ ਦਿੱਤਾ ਹੋਵੇ ਤੇ ਇਹ ਉੱਠ ਕੇ ਕਿਸੇ ਦੀ ਸਰਕਾਰ ਦੇ ਸਹਿ ਤੇ ਉਹਦਾ ਫਕਰੇ ਕੌਮ ਜਦੋਂ ਉਹ ਦੁਨੀਆ ਤੋਂ ਚਲੇ ਗਏ ਉਹ ਲੈ ਲੈਣ, ਤੇ ਕਿੱਡੀ ਅਫਸੋਸ ਦੀ ਗੱਲ ਆ।
ਹੂੰ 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 ਹੂੰ
ਇਹ ਬਹੁਤ ਹੀ ਘਟਨਾ ਮਾੜੀ ਘਟਨਾ ਵਾਪਰੀ ਆ ਔਰ ਹਰ ਇੱਕ ਬੰਦੇ ਨੇ ਇਸ ਗੱਲ ਦਾ ਸਾਡੇ ਕੋਲ ਦੁੱਖ ਮਹਿਸੂਸ ਕੀਤਾ, ਚਾਹੇ ਕਿਸੇ ਵੀ ਜਾਤੀ ਨਾਲ ਸੀਗਾ, ਹਰ ਬੰਦੇ ਜਿਹੜੇ ਬਾਦਲ ਸਾਹਿਬ ਨੂੰ ਪਿਆਰ ਕਰਦੇ ਸੀ।
Thank you so much ਜੀ। ਸੋ ਲਗਾਤਾਰ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਗੀ ਚੋਣ ਨੂੰ ਜਿਹੜਾ ਹੈ ਅੱਜ ਪੂਰਾ ਕਰ ਲਿੱਤਾ ਗਿਆ। ਹੁਣ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪ੍ਰਧਾਨ ਨੇ, ਹੁਣ ਉਹਨਾਂ ਵੱਲੋਂ ਜਿਹੜਾ ਹੈ ਆਪਣੇ ਫਿਰ ਤੋਂ ਦੁਬਾਰਾ ਤੋਂ ਜਿਹੜੀ ਅਕਾਲੀ ਦਲ ਨੂੰ ਸੁਰਜੀਤ ਕਰਨ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਫਕਰੇ ਕੌਮ ਨੂੰ ਲੈ ਕੇ ਵੀ ਬਹੁਤ ਵੱਡੇ ਜਿਹੜੇ ਨੇ ਉਹ ਬਿਆਨ ਸਾਹਮਣੇ ਆ ਰਹੇ ਨੇ। ਅੱਜ ਵੀ ਤਜਵੀਜ਼ ਰੱਖੀ ਗਈ ਸੀਗੀ ਕਿ ਫਕਰੇ ਕੌਮ ਜਿਹੜਾ ਹੈ ਉਹ ਵਾਪਸ ਕੀਤਾ ਜਾਵੇ, ਲੇਕਿਨ ਕਿਤੇ ਨਾ ਕਿਤੇ ਜਥੇਦਾਰਾਂ ਨੂੰ ਇੱਕ ਵਾਰ ਫਿਰ ਤੋਂ ਬੀਜੇਪੀ ਦੇ ਹੱਕ ਠੋਕੇ ਦੱਸਣ ਨੂੰ ਅਕਾਲੀ ਦਲ ਜਿਹੜਾ ਹੈ ਉਹ ਦੱਸਦਾ ਹੋਇਆ ਨਜ਼ਰ ਆ ਰਿਹਾ ਹੈ। ਚਾਹੇ ਉਹ ਵੱਡੇ ਲੀਡਰ ਹੋਣ ਅਤੇ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਕਈ ਹੋਰ ਲੀਡਰ ਹੋਣ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਇੱਕ ਪ੍ਰੈਸ਼ਰ ਹੇਠ ਆ ਕੇ ਹੀ ਇਹ ਫਕਰੇ ਕੌਮ ਜਿਹੜਾ ਹੈ ਉਹ ਵਾਪਸ ਲਿੱਤਾ ਗਿਆ। ਹੁਣ ਵੇਖਣਾ ਹੋਵੇਗਾ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਹੁਣ ਦੁਬਾਰਾ ਤੋਂ ਕਿੱਦਾਂ ਸੁਰਜੀਤ ਹੁੰਦੀ ਹੈ ਅਤੇ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦਾ ਨਾਮ ਦੁਬਾਰਾ ਤੋਂ ਪ੍ਰਧਾਨ ਦੇ ਤੌਰ ਤੇ ਚੁਣ ਲਿੱਤਾ ਗਿਆ ਹੈ, ਹੁਣ ਕਿਸ ਤਰ੍ਹਾਂ ਦੇ ਹੋਰ ਕਾਰਜ ਜਿਹੜੇ ਉਹਨਾਂ ਵੱਲੋਂ ਕੀਤੇ ਜਾਂਦੇ। ਕੈਮਰਾ ਪਰਸਨ ਸਵੈਮਾਨ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।